ਅ, ਮਿਤੀ ਛੱਬੀ ਗਿਆਰਾਂ ਨੂੰ ਇੱਕ ਬੱਚਾ ਗੋਲੂ ਹੈ, ਉਹਦੀ ਭੁਲੱਥ ਏਰੀਏ ਵਿੱਚੋਂ ਡੈੱਡ ਬੋਡੀ ਮਿਲੀ ਸੀਗੀ। ਕੋਈ ਨੌ ਕੁ ਸਾਲ ਦਾ ਬੱਚਾ ਹੈਗਾ। ਉਹ ਡੈੱਡ ਬੋਡੀ ਮਿਲਣ ਤੋਂ ਬਾਅਦ ਇਮੀਡੀਏਟਲੀ
ਪੰਜਾਬ 'ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਚਨਬੱਧ ਹਨ, ਜਿਨ੍ਹਾਂ ਦੀ ਅਗਵਾਈ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਇੱਕ ਹਜ਼ਾਰ ਚਾਰ ਸੌ ਅੱਠ ਵੱਡੇ ਗੈਂਗਸਟਰਾਂ ਨੂੰ ਜੇਲ੍ਹ 'ਚ ਬੰਦ ਕੀਤਾ ਹੈ, ਜਦਕਿ ਬਾਰਾਂ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਗਿਆ। ਏਜੀਟੀਐਫ ਵੱਲੋਂ ਅਜਿਹੇ ਗੈਂਗਸਟਰਾਂ ਦੇ ਪੰਜ ਸੌ ਤੋਂ ਵੱਧ ਗਰੁੱਪਾਂ ਦਾ ਪਰਦਾਫਾਸ਼ ਕੀਤਾ ਗਿਆ, ਜਿਨ੍ਹਾਂ ਨੇ ਸਮਾਜ 'ਚ ਆਤੰਕ ਮਚਾਇਆ ਸੀ। ਗ੍ਰਿਫਤਾਰ ਗੈਂਗਸਟਰਾਂ ਦੇ ਕੋਲੋਂ ਇੱਕ ਹਜ਼ਾਰ ਤਿੰਨ ਸੌ ਬੱਤੀ ਗੈਰ ਕਾਨੂੰਨੀ ਹਥਿਆਰ ਵੀ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਦਾ ਇਸਤੇਮਾਲ ਲੋਕਾਂ ਨੂੰ ਡਰਾਉਣ, ਧਮਕਾਉਣ ਅਤੇ ਫਿਰੌਤੀ ਮੰਗਣ ਲਈ ਕੀਤਾ ਜਾ ਰਿਹਾ ਸੀ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਤੇ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਸ਼ਰਾਰਤੀ ਅਨਸਰਾਂ ਦੇ ਇੱਕ ਸੌ ਬਾਨਵੇਂ ਖਾਤਿਆਂ ਨੂੰ ਵੀ ਬਲੌਕ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ, ਜਿਸ ਨੂੰ ਪੂਰਾ ਕਰਨ ਲਈ ਏਜੀਟੀਐਫ ਦਿਨ ਰਾਤ ਕੰਮ ਕਰ ਰਹੀ ਹੈ।
ਪੰਜਾਬ ਨੂੰ ਗੈਂਗਸਟਰ ਕਲਚਰ ਤੋਂ ਮੁਕਤੀ ਦਵਾਵਾਂਗੇ। ਹਰ ਰੋਜ਼ ਜਿਹੜੀਆਂ ਧਮਕੀਆਂ ਆਉਂਦੀਆਂ, ਫਿਰੌਤੀਆਂ ਦੇ ਫੋਨ ਆਉਂਦੇ ਆ, ਤਾਂ ਅਸੀਂ ਉਹਨਾਂ ਵਿਰੁੱਧ ਇੱਕ ਸਖਤ ਮੁਹਿੰਮ ਵਿੱਢੀ ਹੈ। ਉਹ ਅਸੀਂ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ।
ਉਹਦੇ ਫਾਦਰ ਵਿਨੋਦ ਦੇ ਬਿਆਨ ਦੇ ਆਧਾਰ ਤੇ ਕੇਸ ਰਜਿਸਟਰ ਕੀਤਾ, ਜੋ ਬਣਦੀਆਂ ਧਾਰਾਵਾਂ ਸੀਗੀਆਂ ਇੱਕ ਸੌ ਤਿੰਨ, ਦੋ ਸੌ ਅਠੱਤੀ ਬੀ ਐਨ ਐਸ। ਉਸ ਤੋਂ ਬਾਅਦ ਐਸ ਐਸ ਪੀ ਸਾਹਿਬ ਵੱਲੋਂ ਜੋ ਮੌਕਾ ਦੇਖਿਆ ਗਿਆ, ਦਿਸ਼ਾ ਨਿਰਦੇਸ਼ ਦਿੱਤੇ ਗਏ, ਉਹਦੇ ਆਧਾਰ 'ਤੇ ਜੋ ਟੀਮਾਂ ਗਠਿਤ ਕੀਤੀਆਂ ਗਈਆਂ, ਉਹਦੇ ਵਿੱਚ ਡੀ ਐਸ ਪੀ ਭੁਲੱਥ ਕਰਨੈਲ ਸਿੰਘ ਜੀ ਸੀਗੇ ਔਰ S H O Bhulath, C I A Kapurthala, ਇਹਨਾਂ ਦੀਆਂ ਟੀਮਾਂ ਵੱਖ-ਵੱਖ ਡਾਇਰੈਕਸ਼ਨ ਦੇ ਕੇ ਗਠਿਤ ਕੀਤੀਆਂ ਗਈਆਂ। ਔਰ ਇਹਦੇ ਵਿੱਚ ਜੋ ਹਿਊਮਨ ਅਤੇ ਟੈਕਨੀਕਲ ਐਵੀਡੈਂਸ ਸੀਗੀ, ਉਹਦੇ ਆਧਾਰ 'ਤੇ ਇੱਕ ਲੜਕਾ ਸਾਹਿਬ ਹੈ, ਉਹ ਇਹਦੇ ਵਿੱਚ ਆਇਡੈਂਟੀਫਾਈ ਕੀਤਾ ਗਿਆ ਕਿ ਇਹ ਬੰਦਾ ਇਹਦੇ ਮਰਡਰ ਦੇ ਪਿੱਛੇ ਹੋ ਸਕਦਾ ਹੈਗਾ। ਔਰ ਉਹਦੇ ਆਧਾਰ 'ਤੇ ਤਫਤੀਸ਼ ਜਦੋਂ ਅਸੀਂ ਸ਼ੁਰੂ ਕੀਤੀ ਤਾਂ ਔਰ ਇਸ ਬੰਦਾ ਦੇ ਬਾਰੇ ਸ਼ੋਰ ਹੋਇਆ ਔਰ ਇਹ ਬੰਦਾ ਜਿਹੜਾ ਸੀ ਭੱਜ ਕੇ ਵਾਰਾਣਸੀ, ਉੱਤਰ ਪ੍ਰਦੇਸ਼ ਵਿੱਚ ਚਲਾ ਗਿਆ ਸੀਗਾ, ਜਿਸ ਤੋਂ ਬਾਅਦ ਅਸੀਂ ਟੀਮਾਂ ਬਣਾ ਕੇ ਵਾਰਾਣਸੀ, ਉੱਤਰ ਪ੍ਰਦੇਸ਼, ਆਜ਼ਮਗੜ੍ਹ ਜਿਹੜੀਆਂ ਉਹ ਭੇਜੀਆਂ। ਔਰ ਇਹ ਸੋਲਾਂ ਤਰੀਕ ਨੂੰ ਇਹ ਬੰਦਾ ਸਾਨੂੰ ਆਜ਼ਮਗੜ੍ਹ ਤੋਂ ਆਪਣੇ ਜਿਹੜਾ ਇਹਦਾ ਸਹੁਰਾ ਘਰ ਹੈਗਾ ਫੂਲ ਫੂਲਪੁਰ, ਉੱਥੋਂ ਮਿਲਿਆ। ਉੱਥੋਂ ਅਸੀਂ ਇਹਦੀ ਅਰੈਸਟ ਕੀਤੀ ਹੈਗੀ ਆ ਫੂਲਪੁਰ UP ਤੋਂ, ਔਰ ਇਹਨੂੰ ਅਸੀਂ ਲਿਆ ਕੇ ਇੱਥੇ ਕੋਰਟ 'ਚ ਪੇਸ਼ ਕੀਤਾ, ਇਹਦਾ ਰਿਮਾਂਡ ਲਿਆ ਹੈਗਾ। ਜਿਹੜੀ ਨੈਕਸਟ ਤਫਤੀਸ਼ ਹੈ, ਉਹ ਅਸੀਂ ਇਹਦੀ ਕਰ ਰਹੇ ਹਾਂ। ਜੋ ਵਜ੍ਹਾ ਰਸਮ ਹੁਣ ਤੱਕ ਸਾਨੂੰ ਤਫਤੀਸ਼ ਵਿੱਚ ਇਹਦੀ ਪਤਾ ਲੱਗਾ, ਉਹ ਇਹ ਪਤਾ ਲੱਗਾ ਹੈ ਕਿ ਇਹ ਬੱਚਾ ਜਿਹੜਾ ਸੀਗਾ ਅੱਠ ਨੌ ਸਾਲ ਦਾ, ਇਹ ਘਰੋਂ ਦੁਕਾਨ 'ਤੇ ਕੁਛ ਸਮਾਨ ਲੈਣ ਗਿਆ ਸੀਗਾ। ਇਹ ਜਿਹੜਾ ਸਾਹਿਬ ਹੈਗਾ, ਇਹਨੂੰ ਵਰਗਲਾ ਕੇ ਨਾਲ ਲੈ ਗਿਆ ਕੁਛ ਦੇ ਕੇ, ਔਰ ਇਹਦੇ ਨਾਲ ਉਹਨੇ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ। ਔਰ ਇਹਨੂੰ ਜਦੋਂ ਇਹ ਆਪਣੇ ਮਕਸਦ ਵਿੱਚ ਕਾਮਯਾਬ ਨਹੀਂ ਹੋਇਆ ਤੇ ਇਹਨੂੰ ਪਤਾ ਲੱਗਾ ਕਿ ਮੈਨੂੰ ਇਹ ਘਰ ਜਾ ਕੇ ਐਕਸਪੋਜ਼ ਕਰੇਗਾ, ਦੱਸੇਗਾ, ਤੇ ਇਹਦਾ ਗਲਾ ਘੁੱਟ ਕੇ ਇਹਨੇ ਮਾਰ ਦਿੱਤਾ ਸੀਗਾ ਉਹਨੂੰ। ਇਹਦੀ ਬੱਚੇ ਦੀ ਅੱਠ ਨੌ ਸਾਲ ਦੀ ਉਮਰ ਹੈਗਾ, ਗੋਲੂ ਇਹਦਾ ਨਾਮ ਸੀਗਾ। ਉਹ ਇਹਦਾ ਅਸੀਂ ਅਰੈਸਟ ਕੀਤਾ ਹੈਗਾ, ਇਹਦਾ ਰਿਮਾਂਡ ਸਾਡੇ ਕੋਲ ਚੱਲ ਰਿਹਾ। ਇਹਦੀ ਹੋਰ ਅਸੀਂ ਤਫਤੀਸ਼ ਕਰ ਰਹੇ ਹਾਂ। ਇਸ ਤੋਂ ਬਾਅਦ ਜੋ ਤਫਤੀਸ਼ ਵਿੱਚ ਆਇਆ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇਹ
Thank you so much.
sir, P- Sir, ਪੀੜਿਤ ਪਰਿਵਾਰ ਦੀ ਇਸ ਮੁੰਡੇ ਨਾਲ ਕੋਈ ਅਹ, ਰਿਸ਼ਤੇਦਾਰੀ ਹੈ ਜਾਂ
ਇਹ ਪਰਿਵਾਰ, ਦੋਨੇ ਪਰਿਵਾਰ ਜਿਹੜੇ ਹੈਗੇ UP ਦੇ ਰਹਿਣ ਵਾਲੇ ਹੈਗੇ ਆ। ਇਹ ਇਕੱਠੇ ਆ ਕੇ ਉੱਥੋਂ ਰਹਿੰਦੇ ਸੀਗੇ, ਇੱਥੇ ਇਕੱਠੇ ਝੁੱਗੀਆਂ ਦੇ ਵਿੱਚ ਰਹਿੰਦੇ ਸੀਗੇ ਔਰ ਖੇਤਾਂ ਵਿੱਚ ਕੰਮ ਵਗੈਰਾ ਕਰਦੇ ਸੀਗੇ।
ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਇਹਦੇ ਤੋਂ ਉੱਥੋਂ ਪਿੰਡ ਤੋਂ ਜਦੋਂ ਸਾਡੀ ਟੀਮ ਗਈ ਹੈ ਤਾਂ ਉੱਥੋਂ ਪਤਾ ਲੱਗਾ ਕਿ ਇਹ ਨੋਟੋਰੀਅਸ ਟਾਈਪ ਦਾ ਹੀ ਸੀਗਾ, ਪਰ ਇਹਦਾ ਸਾਮ ਕੇਸ ਅਜੇ ਤੱਕ ਸਾਡੇ ਸਾਹਮਣੇ ਨਹੀਂ ਆਇਆ ਕੋਈ। ਫਿਰ ਵੀ ਅਸੀਂ ਜਿਹੜਾ ਲੋਕਲ ਉੱਥੇ ਦਾ ਪੁਲਿਸ ਸਟੇਸ਼ਨ ਆ, ਉਹਦੇ ਨਾਲ ਪਤਾ ਕਰ ਰਹੇ ਹਾਂ ਵੀ ਇਹਦੇ ਖਿਲਾਫ ਕੋਈ ਪਰਚਾ ਰਜਿਸਟਰ ਹੈ ਕਿ ਨਹੀਂ।
ਸਰ, ਇਹਨੂੰ ਇੱਕ ਮਹੀਨਾ ਲੱਗ ਗਿਆ ਇਹਨੂੰ, ਇਹ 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 ਭੱਜਦਾ ਰਿਹਾ ਇੱਦਾਂ, ਪੁਲਿਸ ਟੀਮ ਲਗਾਤਾਰ ਛਾਪਾਮਾਰੀ ਕਰਦੀ ਰਹੀ।
ਹਾਂਜੀ, ਕਿਉਂਕਿ ਇਹ ਵਾਰਾਣਸੀ ਸੀਗਾ ਨਾ, ਵਾਰਾਣਸੀ, ਆਜ਼ਮਗੜ੍ਹ, ਫੂਲਪੁਰ, ਉੱਧਰਲੇ ਪਾਸੇ ਜਿੰਨੇ ਇਹਨਾਂ ਦੇ ਰਿਸ਼ਤੇਦਾਰੀਆਂ ਸੀਗੀਆਂ, ਉਹਨਾਂ ਦੇ ਵਿੱਚ ਇਹਦੀ ਅਸੀਂ ਭਾਲ ਕਰਦੇ ਰਹੇ ਔਰ ਲਾਸਟ ਵਿੱਚ ਜਿਹੜੀ ਐਸ ਐਚ ਓ ਭੁਲੱਥ ਅਤੇ ਡੀ ਐਸ ਪੀ ਭੁਲੱਥ, ਜਿਹੜੀ ਇਹਨਾਂ ਦੀ ਟੀਮ ਨੂੰ ਕਾਮਯਾਬੀ ਮਿਲੀ, ਫੂਲਪੁਰ ਤੋਂ ਉਹਨੂੰ ਅਰੈਸਟ ਕੀਤਾ ਅਸੀਂ ਇਹਦੇ ਸਹੁਰੇ ਘਰ ਤੋਂ।
ਜੀ। ਅੱਛਾ, ਠੀਕ ਹੈ। ਇੱਥੇ ਯਾਨੀ ਕਿ ਇਹ- ਇਹਦੀ ਏਜ ਕਿੰਨੀ ਹੈ? ਯਾਨੀ ਕਿ ਮੈਰਿਡ ਹੈ ਬੰਦਾ?
ਇਹ ਬੰਦਾ ਮੈਰਿਡ ਆ ਜੀ, ਇੱਕ ਬੱਚਾ ਹੈ ਜੀ।
ਮੈਰਿਡ ਹੈ, ਹਨਾ? ਇੱਕ ਬੱਚਾ।
Thank you.
ਹੋਰ ਇਸ ਤੋਂ ਇਲਾਵਾ ਕਿਸੇ ਹੋਰ ਦੀ ਇਨਵੋਲਵਮੈਂਟ ਤਾਂ ਨਹੀਂ ਕਿ?
ਨਹੀਂ, ਹੁਣ ਨਹੀਂ।